ਦੋਸਤੋ, ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ ਸਾਰੇ? ਜੁੜਿਆ ਨਵੀਂ ਵੀਡੀਓ, ਨਵਾਂ ਐਪੀਸੋਡ ਲੈ ਕੇ ਮੈਂ ਗੁਰਿੰਦਰ, ਤੇ ਅੱਜ ਫਿਰ ਕੁਝ ਗੱਲਾਂ ਕਰਾਂਗੇ ਜੀ ਜਿਹਦੇ ਨਾਲ ਤੁਹਾਨੂੰ ਸਕੂਨ ਮਿਲੇ ਤੇ ਤੁਹਾਨੂੰ ਇਹ ਲੱਗੇ ਵੀ ਇਹ ਬੰਦਾ ਸਾਡੀ ਗੱਲ ਕਰਦਾ। ਇਹ ਤੁਹਾਨੂੰ ਜ਼ਰੂਰ ਮਹਿਸੂਸ ਹੋਣਾ ਚਾਹੀਦਾ। ਇਹ ਜਿੰਨੀ ਕੁ ਮੇਰੀ ਵੀਡੀਓ ਹੁੰਦੀ ਆ ਪੰਜ ਸੱਤ ਮਿੰਟ ਦੀ, ਇੰਨਾ ਕੁ ਸਮਾਂ ਤਾਂ ਤੁਹਾਨੂੰ ਜ਼ਰੂਰ ਫੀਲ ਹੋਣਾ ਚਾਹੀਦਾ ਵਾ। ਸੋ ਅੱਜ ਨਾ ਇੱਕ ਤੁਹਾਡੇ ਨਾਲ ਸਟੇਟਸ ਸਾਂਝਾ ਕਰੂੰਗਾ, ਕਿਉਂਕਿ ਮੇਰੇ ਸਾਹਮਣੇ ਕੁਝ ਵੀ ਆਉਂਦਾ ਤੇ ਮੈਨੂੰ ਉਹ ਤੋਂ ਕੋਈ ਕਨਸੈਪਟ ਮਿਲਦਾ, ਮੈਂ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰ ਲੈਣਾ ਵੀਡੀਓ ਦੇ ਰੂਪ ਦੇ ਵਿੱਚ। ਕਿਸੇ ਨੇ ਸਟੇਟਸ ਪਾਇਆ ਹੋਇਆ ਸੀਗਾ ਕਿ ਤਿੰਨ ਚੀਜ਼ਾਂ ਜੇ ਤਾਂ ਜਵਾਨੀ 'ਚ ਆ ਜਾਣ ਤਾਂ ਠੀਕ ਆ, ਨਹੀਂ ਤਾਂ ਇਹ ਸਾਰੀ ਉਮਰ ਨਹੀਂ ਆਉਂਦੀਆਂ। ਹੁਣ ਇਹਦੇ ਤੇ ਮੈਂ ਆਪਣੇ ਵਿਚਾਰ ਪ੍ਰਗਟ ਜ਼ਰੂਰ ਕਰਨੇ ਆ ਕਿ ਕਿੰਨੀ ਕੁ ਗੱਲ ਸਹੀ ਆ, ਕਿੰਨੀ ਕੁ ਗਲਤ ਆ, ਤੇ ਤੁਸੀਂ ਵੀ ਜ਼ਰੂਰ ਕਰਨੇ ਆ। ਉਹ ਤਿੰਨ ਚੀਜ਼ਾਂ ਨੇ ਜੀ। ਪਹਿਲੀ ਗੱਲ ਲਿਖੀ ਸੀ ਸ਼ਰਮ, ਦੂਜੀ ਮੁੱਛ ਜਿਹੜੀ ਆ ਸਾਡੀ ਮੁੱਛ ਹੁੰਦੀ ਆ, ਤੇ ਤੀਜੀ ਅਕਲ। ਕਹਿੰਦੇ ਜੀ ਇਹ ਜਵਾਨੀ 'ਚ ਆ ਜਾਣੀਆਂ ਚਾਹੀਦੀਆਂ, ਨਹੀਂ ਤਾਂ ਫਿਰ ਸਾਰੀ ਉਮਰ ਆਉਂਦੀਆਂ ਨਹੀਂ। ਸਹਿਮਤ ਹੋ ਤੁਸੀਂ? ਜੇ ਗੱਲ ਕਰੀਏ ਪਹਿਲਾਂ ਸ਼ਰਮ ਦੀ, ਕਿ ਜੇ ਬੰਦੇ ਨੂੰ ਸ਼ਰਮ ਆ ਜਿਹੜੀ ਉਹ ਜਵਾਨੀ 'ਚ ਹੀ ਆ ਗਈ ਤਾਂ ਠੀਕ ਆ, ਨਹੀਂ ਤਾਂ ਬੰਦਾ ਸਾਰੀ ਉਮਰ ਲਈ ਕੀ ਬੇਸ਼ਰਮ ਹੋ ਜਾਂਦਾ। ਆਪਾਂ ਚਲੋ ਸਕੂਲ ਟਾਈਮ ਦੇ ਵਿੱਚ ਜਾਂਦੇ ਆ, ਕੋਈ ਬੱਚੇ ਸ਼ਰਾਰਤੀ ਹੁੰਦੇ ਨੇ, ਕਈ ਬੱਚੇ ਸ਼ਰਾਰਤਾਂ ਕਰਨ ਤੋਂ ਗੁਰੇਜ਼ ਕਰਦੇ ਨੇ, ਉਹਨਾਂ ਨੂੰ ਟੀਚਰ ਦਾ ਡਰ ਹੁੰਦਾ ਵਾ, ਕਈ ਬੱਚਿਆਂ ਨੂੰ ਟੀਚਰਾਂ ਦਾ ਡਰ ਹੀ ਨਹੀਂ ਹੁੰਦਾ। ਹੁਣ ਉਹ ਹੁੰਦੇ ਆ ਵੀ ਇਹਨਾਂ ਨੂੰ ਸ਼ਰਮ ਨਹੀਂ ਹੈਗੀ, ਹਨਾ। ਆਪਾਂ ਨੂੰ ਟੀਚਰ ਕਹਿ ਦਿੰਦੇ ਆ ਨਾ ਗੁੱਸੇ ਗੁੱਸੇ 'ਚ ਵੀ ਇਹਨਾਂ ਨੂੰ ਤਾਂ, ਇਹਨਾਂ ਨੇ ਤਾਂ ਸ਼ਰਮ ਹੀ ਲਾਹੀ ਪਈ ਆ, ਇਹ ਤਾਂ ਬੇਸ਼ਰਮ ਨੇ। ਹੁਣ ਜੇ ਤਾਂ ਉਹ ਜਿਹੜਾ ਟਾਈਮ ਆ ਉਹਦੇ 'ਚ ਬੱਚਾ ਜਿੱਦਾਂ ਦਾ ਬਣ ਗਿਆ, ਇਹ ਪੋਸੀਬਲ ਆ ਕਿ ਉਹ ਸਾਰੀ ਉਮਰ ਉੱਦਾਂ ਦਾ ਹੀ ਰਹੂਗਾ, ਪਰ ਇਹ ਕੋਈ ਜ਼ਰੂਰੀ ਵੀ ਨਹੀਂ। ਸਕੂਲ ਟਾਈਮ ਦੇ ਵਿੱਚ ਥੋੜ੍ਹਾ ਜਿਹਾ ਜੋਸ਼ ਜਿਹੜਾ ਹੁੰਦਾ ਨਾ ਸਾਡਾ, ਤੇ ਜਿੱਦਾਂ ਜਿੱਦਾਂ ਮੈਚੁਰਿਟੀ ਆਉਂਦੀ ਆ ਉਦੋਂ ਜਿਹੜਾ ਜੋਸ਼ ਹੁੰਦਾ, ਫਰਕ ਬਹੁਤ ਪੈ ਜਾਂਦਾ। ਕਈ ਬੱਚੇ ਉਦੋਂ ਸ਼ਰਾਰਤੀ ਹੁੰਦੇ ਹੁੰਦੇ ਨੇ ਤੇ ਜਿੱਦਾਂ ਜਿੱਦਾਂ ਉਹ ਵੱਡੇ ਹੁੰਦੇ ਜਾਂਦੇ ਨੇ ਤੇ ਉਹ ਸਿਆਣੇ ਵੀ ਹੁੰਦੇ ਜਾਂਦੇ ਨੇ। ਸੋ ਇਹ ਨਹੀਂ ਠੀਕ ਹੈਗਾ ਕਿ ਜਿਹੜੀ ਸ਼ਰਮ ਆ ਉਹ ਆਪਾਂ ਨੂੰ ਸਾਰੀ ਉਮਰ ਹੀ ਨਹੀਂ ਆਉਂਦੀ, ਕਈ ਸੁਧਰਨ ਵਾਲੇ ਵੀ ਹੁੰਦੇ ਨੇ, ਬਾਅਦ ਦੇ ਵਿੱਚ ਸਿਆਣੇ ਵੀ ਬਣ ਜਾਂਦੇ ਨੇ। ਦੂਜੀ ਜਿਹੜੀ ਗੱਲ ਆ ਕਿ ਮੁੱਛ, ਇਹ ਤਾਂ ਹਾਸੋਹੀਣੀ ਜਿਹੀ ਗੱਲ ਹੈ ਇੱਕ, ਤੇ ਸਕੂਲ ਦੀ ਉਹ ਗੱਲ ਕੀਤੀ ਆ, ਉਦੋਂ ਸਾਡੇ 'ਚ ਤਾਂ ਮਜ਼ਾਕ ਚੱਲਦਾ ਰਹਿੰਦਾ ਸੀ ਵੀ ਉਹਦੀ ਮੁੱਛ ਕਿੰਨੀ ਆ ਗਈ, ਉਹਦੀ ਕਿੰਨੀ ਆ ਗਈ। ਤੇ ਜੇ ਕੋਈ ਕੈਂਚੀ ਜਾਂ ਉੱਦਾਂ ਕਟਾ ਜਾਂਦਾ ਸੀ ਮੁੱਛ ਤਾਂ ਉਹਨੂੰ ਮਖੌਲ ਕਰਦੇ ਸੀ, ਲੈ ਥੋੜ੍ਹੀ ਜਿਹੀ ਆਈ ਸੀ ਉਹ ਵੀ ਤੂੰ ਕਟਾਇਆ ਆ, ਹੁਣ ਨਹੀਂ ਆਉਣੀ ਤੇਰੇ। ਜਾਂ ਇੱਕ ਬੰਦਾ ਕਹਿ ਦਿੰਦਾ ਸੀ ਹੁਣ ਤੇਰੇ ਵੱਧ ਆਊਗੀ, ਉਹ ਕਹਿੰਦਾ ਮੈਂ ਕਟਾ ਕੇ ਤਾਂ ਆਇਆ ਵੀ ਮੇਰੇ ਹੁਣ ਮੁੱਛ ਜ਼ਿਆਦਾ ਆਵੇ, ਦਾੜ੍ਹੀ ਜ਼ਿਆਦਾ ਆਵੇ, ਹੈ ਨਾ। ਹੁੰਦੀਆਂ ਸੀ ਇਹ ਗੱਲਾਂ, ਅੱਜ ਵੀ ਬੱਚੇ ਕਰਦੇ ਹੋਣੇ ਆ ਇੱਦਾਂ। ਤੇ ਕਈਆਂ ਦਾ ਆਪਾਂ ਮਖੌਲ ਉਡਾਉਂਦੇ ਹੁੰਦੇ ਸੀ ਜਿਹਦੇ ਮੁੱਛ ਥੋੜ੍ਹੀ ਹੁੰਦੀ ਸੀ, ਲੈ ਵੀ ਤੇਰੇ ਤਾਂ ਮੁੱਛ ਹੀ ਨਹੀਂ ਆਈ, ਤੂੰ ਬਾਰ੍ਹਵੀਂ 'ਚ ਹੋ ਗਿਆ, ਗਿਆਰ੍ਹਵੀਂ 'ਚ ਹੋ ਗਿਆ, ਤੇਰੇ ਨਹੀਂ ਆਉਣੀ ਹੁਣ ਮੁੱਛ। ਕੀ ਇਹ ਜ਼ਰੂਰੀ ਆ?
ਸੋ ਦੇਖੋ, ਇਹ ਤਾਂ ਇੱਕ ਵਿਗਿਆਨਕ ਜਿਹੀ ਗੱਲ ਹੋਊਗੀ ਜਾਂ ਕਹਿ ਲਓ ਵੀ ਕੁਦਰਤੀ ਗੱਲ ਹੋਊਗੀ। ਕਿਸੇ ਨੂੰ ਮੁੱਛ ਆਉਂਦੀ ਆ ਜਾਂ ਨਹੀਂ ਆਉਂਦੀ, ਉਹਦੇ 'ਚ ਆਪਾਂ ਨਹੀਂ ਕੁਝ ਕਰ ਸਕਦੇ। ਤੇ ਹੁਣ ਇਹ ਗੱਲ ਦਾ ਜਵਾਬ ਤੁਸੀਂ ਦੇ ਦਿਓ ਕਿ ਕਿਸੇ ਬੰਦੇ ਨੂੰ ਜੇ ਜਵਾਨੀ ਤੱਕ ਮੁੱਛ ਨਾ ਆਈ, ਉਹਨੂੰ ਫਿਰ ਸਾਰੀ ਉਮਰ ਆਉਣੀ ਨਹੀਂ? ਕੀ ਹੈਗੀਆਂ ਇਹੋ ਜਿਹੀਆਂ ਉਦਾਹਰਨਾਂ ਵੀ ਜਵਾਨੀ ਤੋਂ ਬਾਅਦ ਕਿਸੇ ਨੂੰ ਮੁੱਛ ਆਈ ਹੋਵੇ? ਇਹੋ ਜਿਹੀਆਂ ਉਦਾਹਰਨਾਂ ਤਾਂ ਚਲੋ ਆਪਾਂ ਦੇਖ ਹੀ ਲੈਂਦੇ ਹਾਂ ਕਿ ਕਿਸੇ ਦੇ ਮੁੱਛ ਆਈ ਹੋਈ ਨਹੀਂ, ਉਹਦੀ ਗਰੋਥ ਘੱਟ ਆ। ਸੋ ਇਹ ਸਭ ਕੁਦਰਤ ਤੇ ਨਿਰਭਰ ਕਰਦਾ, ਇਹਦੇ 'ਚ ਕਿਸੇ ਦਾ ਮਜ਼ਾਕ ਉਡਾਉਣ ਵਾਲੀ ਗੱਲ ਨਹੀਂ ਹੁੰਦੀ। ਤੇ ਇਹਦੇ 'ਚ ਕਿਸੇ ਨੂੰ ਜੇ ਇੱਦਾਂ ਦੀ ਕੋਈ ਸਮੱਸਿਆ ਹੈਗੀ ਵੀ ਆ, ਉਹਦੇ 'ਚ ਕੋਈ ਕੰਪਲੈਕਸ ਲੈ ਕੇ ਆਉਣ ਵਾਲੀ ਗੱਲ ਨਹੀਂ ਹੁੰਦੀ। ਜਿੱਦਾਂ ਮੈਂ ਕਹਿਣਾ ਹੁੰਦਾ, ਜੋ ਵੀ ਇਨਸਾਨ ਜਿੱਦਾਂ ਦਾ ਪਰਮਾਤਮਾ ਨੇ ਬਣਾਇਆ ਉਹ ਬਹੁਤ ਖੂਬਸੂਰਤ ਆ, ਤੇ ਉਹ ਕੁਝ ਸੋਚ ਸਮਝ ਕੇ ਜੋ ਵੀ ਪਰਮਾਤਮਾ ਤੁਹਾਨੂੰ ਦਿੰਦਾ, ਜੋ ਵੀ ਨਹੀਂ ਦਿੰਦਾ, ਉਹਦੇ ਪਿੱਛੇ ਉਹਦਾ ਕੁਝ ਨਾ ਕੁਝ ਚੰਗਾ ਜ਼ਰੂਰ ਹੁੰਦਾ, ਠੀਕ ਹੈ। ਸੋ ਤੀਜੀ ਜਿਹੜੀ ਗੱਲ ਸੀਗੀ ਕਿ ਅਕਲ ਦੀ, ਕਿ ਅਕਲ ਵੀ ਜੇ ਜਵਾਨੀ 'ਚ ਆ ਗਈ ਤਾਂ ਆ ਗਈ, ਨਹੀਂ ਤਾਂ ਸਾਰੀ ਉਮਰ ਨਹੀਂ ਆਉਂਦੀ। ਨਹੀਂ, ਮੈਂ ਨਹੀਂ ਸਹਿਮਤ। ਇਹ ਗੱਲਾਂ ਨਾ ਐਵੇਂ ਹੀ ਲੱਗਦਾ ਕਿ ਬਣਾਈਆਂ ਹੋਈਆਂ। ਅਕਲ ਦੀ ਤਾਂ ਖਾਸ ਤੌਰ ਤੇ ਅਕਲ ਤਾਂ ਆਉਂਦੀ ਉਹ ਜਵਾਨੀ ਤੋਂ ਬਾਅਦ ਆ, ਜਦੋਂ ਬੰਦਾ ਕਬੀਲਦਾਰੀ 'ਚ ਪੈਂਦਾ, ਜਦੋਂ ਬੰਦਾ ਦੁਨੀਆ ਦੇ ਥੇਡੇ ਖਾਂਦਾ ਵਾ, ਧੱਕੇ ਖਾਂਦਾ ਵਾ, ਠੋਕਰਾਂ ਖਾਂਦਾ ਵਾ, ਅਕਲ ਤਾਂ ਆਉਂਦੀ ਉਹ ਉਦੋਂ ਆ। ਸਕੂਲ ਕਾਲਜ 'ਚ ਬੰਦੇ ਨੂੰ ਅਕਲ ਕਿੱਥੇ ਹੁੰਦੀ ਆ? ਨਹੀਂ ਹੁੰਦੀ। ਸੋ ਇਹ ਨਹੀਂ ਗੱਲ ਠੀਕ ਵੀ ਜੇ ਜਵਾਨੀ 'ਚ ਅਕਲ ਆ ਗਈ ਤਾਂ ਆ ਗਈ, ਨਹੀਂ ਤਾਂ ਸਾਰੀ ਉਮਰ ਨਹੀਂ ਆਉਂਦੀ। ਆ ਜਾਂਦੀ ਆ। ਕਈਆਂ ਨੂੰ ਚਲੋ ਜਵਾਨੀ ਤੋਂ ਬਾਅਦ ਵੀ ਨਹੀਂ ਆਉਂਦੀ ਤਾਂ ਉਸ ਤੋਂ ਬਾਅਦ ਵੀ ਦਸ ਸਾਲ ਹੋਰ ਸਮਾਂ ਬਿਤਾ ਕੇ ਆ ਜਾਂਦੀ ਆ। ਇੱਕ ਨਾ ਇੱਕ ਦਿਨ ਜ਼ਰੂਰ ਅਕਲ ਆਉਂਦੀ ਆ ਬੰਦੇ ਨੂੰ ਕਿ ਹਾਂ, ਦੁਨੀਆ ਹੈ ਕੀ ਆ, ਦੁਨੀਆ ਦੇ ਵਿੱਚ ਜਿਉਣਾ ਕਿੱਦਾਂ, ਰਹਿਣਾ ਕਿੱਦਾਂ, ਦੁਨੀਆ ਨੂੰ ਜੇ ਆਪਾਂ ਫੇਸ ਕਰਨਾ ਤਾਂ ਕਿੱਦਾਂ ਕਰਨਾ। ਇਹ ਬੰਦਾ ਕਦੇ ਵੀ ਸਿੱਖ ਸਕਦਾ, ਇਹਦੀ ਕੋਈ ਉਮਰ ਨਹੀਂ ਹੈਗੀ। ਸੋ ਮੇਰੇ ਤਾਂ ਇਹੀ ਵਿਚਾਰ ਨੇ, ਤੁਹਾਡੇ ਕੀ ਵਿਚਾਰ ਨੇ ਉਹ ਜ਼ਰੂਰ ਦਿਓ ਜੀ। ਤੇ ਅੱਜ ਦਾ ਇਹ ਕਨਸੈਪਟ ਤੁਹਾਨੂੰ ਕਿਵੇਂ ਲੱਗਿਆ ਨਿੱਕਾ ਜਿਹਾ, ਇਹ ਵੀ ਜ਼ਰੂਰ ਦੱਸ ਦਿਓ। ਤੇ ਅਗਲੀ ਵੀਡੀਓ ਦੇ ਵਿੱਚ ਕੋਈ ਹੋਰ ਨਵਾਂ ਕਨਸੈਪਟ ਲੈ ਕੇ, ਆਈਡੀਆ ਲੈ ਕੇ ਜਲਦੀ ਹਾਜ਼ਰ ਹੋਊਂਗਾ ਜੀ।